ਕਾਂਗਰਸੀਆਂ ਨੇ ਦਰਵਾਜ਼ਾ ਬੰਦ ਕੀਤਾ ਹੋਇਆ ਸੀ ਲੋਕਾਂ ਨੇ ਲੁਧਿਆਣੇ ਨੇ, ਹੁਣ ਭਾਜਪਾ ਜਾ ਬੈਠਾ, ਕਿਉਂਕਿ ਭਾਜਪਾ ਦੇ ਜਿਹੜੇ ਸੰਘ ਦੇ ਬੰਦੇ ਆ ਉਹਨਾਂ ਨੇ ਆਪਣੇ ਸੰਘ ਦੇ ਨਾਲ ਤੁਰਨਾ ਵਾ, ਇਸ ਕਰਕੇ ਉੱਧਰ ਜਾ ਬੈਠਾ ਹੁਣ। ਇਹ ਹੌਲੀ ਹੌਲੀ ਦੇਖਿਓ congress ਦੀ ਥਾਲੀ ਚੋਂ ਲੱਡੂ ਖਤਮ ਹੋ ਗਏ ਹੋਏ ਆ, ਇਹ ਸਾਰੇ ਲੀਡਰਾਂ ਨੇ ਹੀ ਇੱਧਰ ਆਉਣਾ ਵਾ। ਪੰਜਾਬ ਨੂੰ ਕਦੇ ਕੇਂਦਰ ਨਹੀਂ ਚਾਹੁੰਦੀ ਵੀ ਕਦੇ ਤਰੱਕੀ ਕਰੇ ਪੰਜਾਬ, ਇਸ ਕਰਕੇ 8000 ਕਰੋੜ ਰੁਪਈਆ ਰੋਕੀ ਬੈਠੀ ਹੈ ਸਾਡਾ। ਇਹ ਜਿਸ ਦਿਨ ਲੋਕਾਂ ਨੇ ਆ 13-0 ਕਰਕੇ ਇੱਥੋਂ ਭੇਜਿਆ ਇਹਨਾਂ ਬਾਕੀ ਪਾਰਟੀਆਂ ਨੂੰ, ਉਸ ਦਿਨ ਜਦੋਂ ਹੋ ਜਾਣਾ 13-0, ਉਸ ਦਿਨ ਭਗਵੰਤ ਮਾਨ ਨੇ ਬਣ ਜਾਣਾ ਹੀਰੋ, ਮੋਦੀ ਨੇ ਹੋਣਾ ਜ਼ੀਰੋ। ਬੱਬਰ ਸ਼ੇਰ ਪੁੱਛੋ ਬਗੈਰ, ਉਹ ਬੱਬਰ ਸ਼ੇਰ ਕੀ ਕਰਨਾ ਵਾ ਜਿਹਨੂੰ ਅੱਜ ਲੋਕ ਪਸੰਦ ਨਾ ਕਰਦੇ ਹੋਣ। ਬੱਬਰ ਸ਼ੇਰ ਤਾਂ ਇਹ ਹੁੰਦਾ ਵੀ ਬਾਕੀਆਂ ਦੀ ਰਾਖੀ ਕਰੂਗਾ ਇਹ ਜੰਗਲ ਦੀ ਪੂਰੇ ਦੀ, ਉਹਨਾਂ ਨੂੰ ਆਪ ਤਾਂ ਕੋਈ ਪਸੰਦ ਨਹੀਂ ਕਰ ਰਿਹਾ ਅਕਾਲੀਆਂ ਨੂੰ, ਹੁਣ ਆਪੇ ਹੀ ਬੱਬਰ ਸ਼ੇਰ ਬਣਾਈ ਜਾਓ। ਲੋਕਾਂ ਨੇ ਗਿੱਦੜਬਾਹੇ ਜਾ ਕੇ ਥੋੜਾ ਕੰਮ ਕਰਾਉਣ ਜਾਇਆ ਕਰਨਾ, 180 ਕਿਲੋਮੀਟਰ ਜਾਣ ਲੱਭਿਆ ਤਾਂ ਇਹਨਾਂ ਦਾ ਪਹਿਲਾਂ 10 ਸਾਲ ਬਿੱਟੂ ਨਹੀਂ। ਇਹ congress ਦੀ ਕਲਚਰ ਬਣ ਚੁੱਕਿਆ, ਲੋਕ ਜਾਣਦੇ ਆ। ਅੱਜ 92 ਮੈਂਬਰ ਚੁਣ ਕੇ ਵਿਧਾਨ ਸਭਾ 'ਚ ਤਾਂ ਹੀ ਭੇਜੇ ਸੀ ਇਹਨਾਂ ਨੂੰ ਦੱਸਣ ਲਈ ਵੀ ਲੀਡਰੀ ਸੇਵਾ ਨਾਲ ਹੁੰਦੀ ਹੈ, ਨਾਮ ਨਾਲ ਨਹੀਂ ਹੁੰਦੀ।
ਜਿਵੇਂ ਕਿ ਆਪ ਸਭ ਨੂੰ ਪਤਾ, ਜਦੋਂ ਦਾ ਲੋਕ ਸਭਾ ਦੀ ਇਲੈਕਸ਼ਨ ਦਾ ਐਲਾਨ ਹੋਇਆ ਤਾਂ ਜਿਹੜਾ ਸਿਆਸੀ ਬਾਜ਼ਾਰ ਆ ਉਹ ਬਹੁਤ ਹੀ ਗਰਮਾਇਆ ਹੋਇਆ। ਜਿਵੇਂ ਕਿ ਇੱਕ ਪਾਸੇ ਜਿਹੜਾ ਕਾਂਗਰਸੀ ਲੀਡਰ ਆ ਉਹਦਾ ਜਿਹੜਾ ਲੇਟ ਉਹਨੂੰ ਅਨਾਉਂਸ ਕਰਨਾ, ਉਹਦਾ ਕਾਰਨ ਕੀ ਹੋ ਸਕਦਾ, ਤੇ ਪੰਜਾਬ ਦਾ ਪ੍ਰਧਾਨ ਹੀ ਲੁਧਿਆਣੇ ਦੇ ਵਿੱਚ ਕਿਉਂ ਲਾਇਆ ਗਿਆ, ਇਹ ਜਿਹੜੀਆਂ ਚੀਜ਼ਾਂ ਨੇ ਤਾਂ ਸੋਚਣ ਵਾਲੀਆਂ ਨੇ। ਤਾਂ ਇਸ ਚੀਜ਼ਾਂ ਤੇ ਇਸ ਗੱਲਾਂ ਤੇ ਆਪਾਂ ਵਿਚਾਰ ਕਰਾਂਗੇ। ਸਾਡੇ ਕੋਲ ਮੌਜੂਦ ਨੇ ਆਮ ਪਾਰਟੀ ਦੇ ਉਹ ਕੈਂਡੀਡੇਟ ਜਿਹੜੇ ਕਿ ਕਾਫੀ ਸਰਗਰਮ ਨੇ, ਪਿੰਡਾਂ ਦੇ ਵਿੱਚ ਜਾ ਜਾ ਕੇ ਲੋਕਾਂ ਦੇ ਵਿੱਚ ਪ੍ਰਚਾਰ ਕਰ ਰਹੇ ਹਨ। ਅੱਜ ਵੀ ਉਹ ਸਾਡੇ ਕੋਲ ਅਸੀਂ ਉਹਨਾਂ ਦੇ ਨਾਲ ਮੌਜੂਦ ਆ, ਗੱਲ ਕਰਾਂਗੇ। ਆਮ ਪਾਰਟੀ ਦੇ ਉਹ ਉਮੀਦਵਾਰ ਅਸ਼ੋਕ ਪਰਾਸਰ ਪੱਪੀ ਜੀ, ਉਹਨਾਂ ਨਾਲ ਗੱਲ ਕਰਾਂਗੇ ਇਸ ਮੁੱਦੇ ਤੇ। ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਜਿਵੇਂ ਕਿ ਅਸੀਂ ਦੇਖਿਆ ਵੀ raja warring ਇੱਕ ਤਾਂ ਲੇਟ ਅਨਾਉਂਸ ਕੀਤਾ, ਦੂਸਰੇ ਨੰਬਰ ਤੇ ਪ੍ਰਧਾਨ ਹੀ ਕਿਉਂ ਥਾਪਿਆ ਗਿਆ ਲੁਧਿਆਣੇ ਨੂੰ?
ਦੇਖੋ, congress ਦੇ ਕੋਲ ਕੋਈ ਕੈਂਡੀਡੇਟ ਹੈ ਨਹੀਂਗਾ, ਪ੍ਰਧਾਨ ਇਹਨਾਂ ਨੂੰ ਮਜਬੂਰੀ ਕਰਕੇ ਥੋਪਿਆ ਗਿਆ ਬਈ ਜਿਹੜਾ aam adami party ਦਾ ਵਜੂਦ ਆ ludhiana lok sabha 'ਚ, ਇਹਨਾਂ ਨੂੰ ਹੋਰ ਕੋਈ ਦਿਖਦਾ ਨਹੀਂ ਸੀਗਾ, ਕੋਈ ਟਿਕਟ ਲੈ ਕੇ ਰਾਜੀ ਨਹੀਂ ਸੀਗਾ। ਪ੍ਰਧਾਨ ਨੇ ਆਖਰ ਆਪਣੇ ਗਲ ਪਿਆ ਢੋਲ ਵਜਾਉਣਾ ਪਿਆ ਪ੍ਰਧਾਨ।
ਤੁਹਾਨੂੰ ਲੱਗਦਾ ਨਹੀਂ ਵੀ ਉਹ ਕਿਤੇ ਨਾ ਕਿਤੇ ਜਾ ਕੇ ਉਹਨਾਂ ਨੂੰ ਇਸ ਚੀਜ਼ ਦਾ ਡਰ ਲੱਗਦਾ ਵੀ ਆਮ ਪਾਰਟੀ ਸੀਟ ਲੈ ਨਾ ਜਾਵੇ, ਤਾਂ ਕਿਤੇ ਜਾ ਕੇ ਹਾਈ ਕਮਾਂਡ ਨੇ raja warring ਦੀ ਡਿਊਟੀ ਲਈ ਹੈ?
ਨਹੀਂ ਨਹੀਂ, ਉਹਦੇ ਕੋਲ ਕਿਹੜਾ ਕੋਈ ਜਾਦੂ ਦੀ ਛੜੀ ਆ, ਵੋਟਾਂ ਤਾਂ ਲੋਕਾਂ ਨੇ ਪਾਉਣੀਆਂ, ਪ੍ਰਧਾਨ ਆ ਕੇ ਕੀ ਕਰ ਲੂਗਾ? ਪ੍ਰਧਾਨ ਦਾ ਵੀ ਉਹੀ ਕੰਮ ਆ, ਪ੍ਰਧਾਨ ਵੀ ਵੋਟਾਂ ਮੰਗੂਗਾ ਹੀ ਨਾ, ਅਸੀਂ ਵੀ ਵੋਟਾਂ ਮੰਗਦੇ ਆ, ਲੋਕੀ ਜਿਹਨੂੰ ਪਸੰਦ ਕਰੂਗੇ ਉਹਨੂੰ ਵੋਟ ਪਾ ਦੂਗੇ।
ਤੇ ਲੇਟ ਹੋਣ ਦਾ ਸਰ ਕੀ ਕਾਰਨ ਲੱਗਦਾ ਇਹਨਾਂ ਦਾ?
ਇਹ 10 ਜਨਪਦ ਤੋਂ ਮਿਲਦੀਆਂ ਨੇ ਟਿਕਟਾਂ, ਇਹ ਲੇਟ ਹੁੰਦੀਆਂ ਹੀ ਨੇ ਇਹਨਾਂ ਦੀਆਂ।
ਤੇ ਸਰ ਜੀ, ਆਪਾਂ ਦੇਖੀਏ ਰਵਨੀਤ ਬਿੱਟੂ ਜੀ, ਅਸੀਂ ਹੁਣ ਆਲਮਗੀਰ ਪਿੰਡ ਤੋਂ ਆਏ ਆ। ਉਹ ਪਿੰਡ ਨਿਵਾਸੀਆਂ ਦਾ ਇੱਕ ਉਲਾਂਭਾ ਬਿੱਟੂ ਜੀ ਨਾਲ ਵੀ ਸਾਡਾ ਪਿੰਡ ਉਹਨੇ ਗੋਦ ਲਿਆ ਸੀ ਪਿਛਲੇ 5 ਸਾਲ ਦੇ ਵਿੱਚ, ਵੀ ਸਾਡੇ ਨਾਲ ਵਾਅਦਾ ਕੀਤਾ ਸੀ ਵੀ 1 ਕਰੋੜ ਰੁਪਈਆ ਐਮਪੀ ਕੋਟੇ ਚੋਂ ਮੈਂ ਦਵਾਂਗਾ, ਪਰ ਉਸ ਨਗਰ ਨਿਵਾਸੀਆਂ ਨੇ ਇਹ ਦੱਸਿਆ ਵੀ ਸਾਡੇ ਪਿੰਡ ਵੀ ਆ ਕੇ ਧੰਨਵਾਦ ਕਰਨ ਤੱਕ ਨਹੀਂ ਆਇਆ।
ਬਿੱਟੂ ਦਾ ਕੀ ਕਹਿਣਾ ਵਾ, ਬਿੱਟੂ ਦਾ ਇੱਕ ਅਜੂਬਾ ਬਣ ਕੇ ਐਮਪੀ ਨਹੀਂ ਬਣਿਆ ਸੀ, ਉਹ ਅਜੂਬਾ ਬਣਿਆ ਸੀ। ਜਿੱਥੇ ਗਲੀ 'ਚ ਚੱਲ ਜਾਂਦਾ ਸੀ ਉੱਥੇ ਜਾ ਕੇ ਕਹਿੰਦਾ ਮੈਂ ਤੁਹਾਨੂੰ ਕਰੋੜ ਰੁਪਈਆ ਦਊਂਗਾ। ਕਿਸੇ ਨੂੰ 9 ਇੱਟਾਂ ਨਹੀਂ ਦਿੱਤੀਆਂ ਇਸ ਬੰਦੇ ਨੇ 10 ਸਾਲ 'ਚ। ਕਰੋੜ ਰੁਪਈਆ ਉਹ ਈਸੇਵਾਲ ਵੀ ਪਿੰਡ ਗੋਦ ਲਿਆ ਸੀ, ਉਹ ਵੀ ਇਹੀ ਕੁਛ ਹੀ ਕਹਿੰਦੇ ਆ ਇਹਦੇ ਬਾਰੇ। ਐ ਗੱਲਾਂ ਨਾਲ ਤਾਂ ਜਿੰਨਾ ਮਰਜ਼ੀ ਮਿੱਟੀ ਦੇ ਮਹਿਲ ਬਣਾਈ ਜਾਓ, ਇਹ ਗੱਲਾਂ ਵਾਲਾ ਐਮਪੀ ਸੀਗਾ। ਅੱਜ ਕਾਂਗਰਸੀਆਂ ਨੇ ਦਰਵਾਜ਼ਾ ਬੰਦ ਕੀਤਾ ਹੋਇਆ ਸੀ ਲੋਕਾਂ ਨੇ ਲੁਧਿਆਣੇ ਨੇ, ਹੁਣ ਭਾਜਪਾ ਜਾ ਬੈਠਾ, ਕਿਉਂਕਿ ਭਾਜਪਾ ਦੇ ਜਿਹੜੇ ਸੰਘ ਦੇ ਬੰਦੇ ਆ ਉਹਨਾਂ ਨੇ ਆਪਣੇ ਸੰਘ ਦੇ ਨਾਲ ਤੁਰਨਾ ਵਾ, ਇਸ ਕਰਕੇ ਉੱਧਰ ਜਾ ਬੈਠਾ। ਹੁਣ 10 ਸਾਲ ਪਹਿਲਾਂ congress ਦੀ ਝੋਲੀ 'ਚ ਬਹਿ ਕੇ ਆਨੰਦ ਮਾਣ ਗਿਆ ਲੁਧਿਆਣੇ, ਅੱਜ ਭਾਜਪਾ ਦੇ ਵਿੱਚ ਭੱਜ ਗਿਆ।
ਤੁਸੀਂ ਅਕਸਰ ਰੋਜ਼ ਪਿੰਡਾਂ 'ਚ ਜਾਂਦੇ ਹੋ, ਪਰ ਅਸੀਂ ਕਦੇ ਵੀ ਬਿੱਟੂ ਨੂੰ ਪਿੰਡਾਂ 'ਚ ਜਾਂਦੇ ਨੂੰ ਨਹੀਂ ਦੇਖਿਆ, ਕੀ ਕਾਰਨ?
ਉਹਨੂੰ ਭਾਈ ਸੋਨੇ ਦਾ ਚਮਚ ਲੈ ਕੇ ਜੰਮਿਆ ਸੀ, ਉਹ ਬੇਅੰਤ ਸਿੰਘ ਦਾ ਪੋਤਾ ਸੀਗਾ। ਅਸੀਂ ਆਮ ਘਰਾਂ ਦੇ ਬੱਚੇ ਆ, ਅਸੀਂ ਥੱਲਿਓਂ ਜ਼ਮੀਨੀ ਲੈਵਲ ਤੋਂ ਉੱਠ ਕੇ ਮਹੱਲੇ ਦੀ ਜਾਂ ਪ੍ਰਧਾਨਗੀਆਂ ਕਰਕੇ ਫਿਰ ਬਲਾਕ ਪਾਰਟੀਆਂ ਦੇ ਵਿੱਚ ਬਲਾਕ ਪ੍ਰਧਾਨ, ਵਾਰਡ ਪ੍ਰਧਾਨ, ਸਾਰਾ ਕੁਛ, ਜਨਰਲ ਸੈਕਟਰੀ, ਸੈਕਟਰੀ, ਸਾਰਾ ਕੁਛ ਹੀ ਕਰਕੇ ਮਿਹਨਤ ਕੀਤੀ 30-40 ਸਾਲ, ਤਾਂ ਅੱਜ ਅਸੀਂ ਇੱਥੇ ਤੱਕ ਪਹੁੰਚੇ। ਉਹਦਾ ਬੇਅੰਤ ਸਿੰਘ ਦੇ ਨਾਮ ਦਾ ਉਹਦਾ ਸੀਗਾ ਲੈਵਲ ਲੱਗਿਆ ਹੋਇਆ, ਉਹਦੇ ਲਈ ਉਹ 15 ਸਾਲ ਆਨੰਦ ਮਾਣ ਗਿਆ। ਅੱਜ ਲੋਕਾਂ ਨੇ ਦੇਖ ਲਿਆ ਉਹਦੇ ਕੰਮਾਂ ਕਾਰਾਂ ਨੂੰ, ਅੱਜ ਭਾਜਪਾ 'ਚ ਜਾ ਬੈਠਾ।
ਤੁਸੀਂ congress ਦਾ ਐਡਾ ਵੱਡਾ ਲੀਡਰ ਪੱਟ ਲਿਆ, ਗੋਲਡੀ, ਉਹਦੇ ਬਾਰੇ ਕੀ ਕਹੋਗੇ ਜੀ?
ਦੇਖੋ, ਸਰਦਾਰ ਭਗਵੰਤ ਸਿੰਘ ਮਾਨ ਦੇ ਕੰਮਾਂ ਨੂੰ ਦੇਖਦੇ ਹੋਏ ਇਹ ਹੌਲੀ ਹੌਲੀ ਦੇਖਿਓ congress ਦੀ ਥਾਲੀ 'ਚੋਂ ਲੱਡੂ ਖਤਮ ਹੋ ਗਏ ਹੋਏ ਆ। ਇਹ ਸਾਰੇ ਲੀਡਰਾਂ ਨੇ ਹੀ ਇੱਧਰ ਆਉਣਾ ਵਾ ਆਪ ਦੇ ਵਿੱਚ।
ਅਗਰ ਤੁਸੀਂ ਜਿੱਤ ਜਾਂਦੇ ਹੋ, ਉਹ ਕਿਹੜਾ ਪਹਿਲਾ ਕੰਮ ਆ ਜਿਹੜਾ ਤੁਸੀਂ ਲੁਧਿਆਣੇ ਲਈ ਕਰਨਾ ਚਾਹੁੰਦੇ ਹੋ?
ਸਭ ਨਾਲੋਂ ਪਹਿਲਾਂ ਤਾਂ ਮੈਂ 5 ਲੱਖ ਦੀ ਆਬਾਦੀ ਸੀ ਜਦੋਂ ਲੁਧਿਆਣੇ ਸ਼ਹਿਰ ਦੀ, ਉਦੋਂ ਦਾ ਇੱਕ ਸਿਵਲ ਹਸਪਤਾਲ ਬਣਿਆ ਹੋਇਆ ਸਰਕਾਰੀ। ਅੱਜ 50 ਲੱਖ ਦੀ ਆਬਾਦੀ ਦਾ ਸ਼ਹਿਰ ਹੋ ਗਿਆ। ਕਿੰਨੀਆਂ ਸਰਕਾਰਾਂ ਆਈਆਂ, ਕਿੰਨੀਆਂ ਚਲੇ ਗਈਆਂ, ਕਿਸੇ ਨੇ ਇਸ ਬਾਰੇ ਨਹੀਂ ਸੋਚਿਆ ਵੀ ਕਿਸੇ ਗਰੀਬ ਨੂੰ ਇਸ ਗੱਲ ਦੀ ਲੋੜ ਆ, ਜ਼ਰੂਰਤ ਆ। ਮੇਰਾ ਸਭ ਨਾਲੋਂ ਪਹਿਲਾ ਮਿਸ਼ਨ ਹੋਊਗਾ, ਜੇ ਲੋਕ ਮੈਨੂੰ ਆਸ਼ੀਰਵਾਦ ਦਿੰਦੇ ਆ, ਤੇ ਪੀਜੀਆਈ ਵਰਗਾ ਇੱਕ ਵੱਡਾ ਹਸਪਤਾਲ ਲੈ ਕੇ ਆਉਣਾ।
ਠੀਕ ਹੈ। ਜਿਹੜੀ ਇਲੈਕਸ਼ਨ ਤੋਂ ਪਹਿਲਾਂ ਮਹਿਲਾਵਾਂ ਨਾਲ ਇੱਕ ਗਾਰੰਟੀ ਕੀਤੀ ਸੀ 1000 ਰੁਪਏ ਦੀ, ਕੀ ਉਹ ਇਲੈਕਸ਼ਨ ਤੋਂ ਪਹਿਲਾਂ ਲਾਗੂ ਹੋ ਜੂ ਜਾਂ ਮਗਰੋਂ ਹੋ?
ਇਹ ਤੁਹਾਡੇ ਬਹੁਤ ਵਧੀਆ ਸਵਾਲ ਉਠਾਇਆ। ਇੱਦਾਂ ਹੀ ਤੁਹਾਡੇ ਤਰ੍ਹਾਂ ਇੱਕ ਮਾਂ ਨੇ ਪੁੱਛਿਆ ਸੀ ਮੈਨੂੰ, ਕਿਸੇ ਪਿੰਡ 'ਚ ਗਏ, ਵੀ ਤੁਸੀਂ 1000 ਰੁਪਇਆ ਕਹਿੰਦੇ ਸੀਗੇ। ਮੈਂ ਉਹਨੂੰ ਪੁੱਛਿਆ, ਮਾਂ ਬਿਜਲੀ ਦਾ ਬਿੱਲ ਕਿੰਨਾ ਆਉਂਦਾ ਸੀਗਾ? ਕਹਿੰਦੀ ਸਹੀ ਦੱਸਾਂ? ਮੈਂ ਕਿਹਾ ਹਾਂ ਮਾਂ ਸਹੀ ਦੱਸ।
ਕਹਿੰਦੀ 4500 ਲੈ ਕੇ 5000 ਤੱਕ ਬਿੱਲ ਆਉਂਦਾ ਸੀਗਾ। ਮੈਂ ਕਿਹਾ ਫਿਰ 5000 ਜ਼ਿਆਦਾ ਕਿ 1000 ਜ਼ਿਆਦਾ? ਕਹਿੰਦੀ ਨਹੀਂ, ਅੱਜ ਤੋਂ ਬਾਅਦ ਨਹੀਂ, ਕਹਿੰਦੀ ਤੁਸੀਂ ਜਦੋਂ ਦਿਲ ਕਰੂਗਾ ਉਦੋਂ ਦੇ ਦੀ। ਪਰ ਅਸੀਂ ਅਗਲੀ ਵਾਰ MLA ਸਾਡੇ ਤਾਂ ਵੋਟਾਂ ਮੰਗਣ ਜਾਊਗੇ ਜਦੋਂ ਕੱਲੀ ਕੱਲੀ ਮਹਿਲਾ ਦਾ ਪੰਜਾਬ ਦੀ ਦਾ ਅਕਾਊਂਟ ਦੇ ਵਿੱਚ ਹਜ਼ਾਰ ਹਜ਼ਾਰ ਰੁਪਈਆ ਪੈ ਜਾਊਗਾ।
ਸਰ, ਜਿਵੇਂ ਕਿ ਦੇਖਿਆ ਜਾਵੇ ਚਿੱਟਾ ਆਮ ਵਿਕ ਰਿਹਾ, ਕਤਲੋ ਗਾਰਤ ਹੋ ਰਹੀ ਹੈ। ਹੁਣ ਜ਼ਮਾਨਾ ਇਹ ਆ ਗਿਆ, ਇੱਕ ਇਕੱਲੀ ਲੇਡੀਜ਼ 1 ਕਿਲੋਮੀਟਰ ਤੱਕ ਨਹੀਂ ਜਾ ਸਕਦੀ ਤਾਂ ਉਹਨੂੰ ਰਸਤੇ ਵਿੱਚ ਗੁੰਡੇ ਉਹਦੀਆਂ ਬਾਲੀਆਂ ਖੋਹ ਲੈਂਦੇ ਨੇ ਜਾਂ ਉਹਨੂੰ ਮਾਰ ਕੁੱਟ ਕਰਕੇ ਉਹ ਤੋਂ ਪੈਸੇ ਖੋਹ ਲੈਂਦੇ ਨੇ।
ਦੇਖੋ, ਗੱਲ ਸੁਣੋ, ਇਹ ਜਿਹੜਾ ਸਮੇਂ ਦੀਆਂ ਪਿਛਲੇ ਦੀ ਸਰਕਾਰਾਂ ਨੇ ਸਾਡੇ ਨੌਜਵਾਨ ਬੱਚਿਆਂ ਨੂੰ ਗਲਤ ਰਸਤੇ ਲਾਇਆ, ਉਹਦਾ ਇੱਕ ਇਹ ਬਣਿਆ ਹੋਇਆ ਹਿੱਸਾ ਵਾ ਇਹ ਜੇ ਕੰਮ ਦਾ। ਹੁਣ ਹੌਲੀ ਹੌਲੀ ਇਹਨਾਂ ਨੂੰ ਵਾਰਨਿੰਗ ਦੇ ਕੇ ਔਰ ਇਹਨਾਂ ਨੂੰ ਫੜ ਕੇ ਇਹਨਾਂ ਨੂੰ ਸਮਝਾ ਰਹੇ ਆ ਵੀ ਇਸ ਪਾਸੇ ਨਾ ਚੱਲੋ। ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਆ, ਜਿਹੜਾ ਬੰਦਾ ਵੀ ਗਲਤ ਕੰਮ ਕਰੂਗਾ ਉਹਦੀ ਤਾਜਪੁਰ ਰੋਡ ਜੇਲ੍ਹ 'ਚ ਜਗ੍ਹਾ, ਉਹਨੂੰ ਜੇਲ੍ਹ 'ਚ ਹੀ ਜਾਣਾ ਪਊ।
ਆਪਣੀ ਆਮ ਪਾਰਟੀ ਦੇ ਲੋਕ ਸਭਾ ਲਈ ਏਜੰਡੇ ਕੀ ਨੇ ਜੀ?
ਸਭ ਨਾਲੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਵੀ ਏਜੰਡਾ ਜਿਹੜਾ ਸਾਡਾ ਵਾ, ਪੰਜਾਬ ਨੂੰ ਖੁਸ਼ਹਾਲ ਬਣਾਉਣਾ, ਉਹੀ ਰੰਗਲਾ ਪੰਜਾਬ, ਹੱਸਦਾ ਪੰਜਾਬ, ਪੰਜ ਦਰਿਆਵਾਂ ਦੀ ਧਰਤੀ ਪੰਜਾਬ। ਸਭ ਨਾਲੋਂ ਪਹਿਲਾਂ ਤਾਂ ਏਜੰਡਾ ਇਹ ਆ ਵੀ ਆਹ ਤਿੰਨ ਚੀਜ਼ਾਂ 'ਚ ਪੰਜਾਬ ਦਾ ਨਾਮ ਜੋੜਨਾ। ਜਿਸ ਦਿਨ ਇਹ ਤਿੰਨ ਚੀਜ਼ਾਂ 'ਚ ਜੁੜ ਗਿਆ, ਉਦਣ ਆਪਣੇ ਆਪ ਸਾਰੇ ਏਜੰਡੇ ਪਾਸ ਹੋ ਜਾਣੇ।
ਸਰ, ਜਿਵੇਂ ਕਿ ਦੇਖਿਆ ਜਾਵੇ ਦਲਿਤ ਮਜ਼ਦੂਰਾਂ ਦੀ ਜਿਹੜੀ ਵੋਟ ਬੈਂਕ ਆ ਉਹ 35% ਆ। ਅੱਜ ਮਜ਼ਦੂਰ ਡੇ ਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮਜ਼ਦੂਰ, ਕਿਸਾਨ, ਇਹ ਦੋ ਹਿੱਸੇ ਐਸੇ ਆ, ਇਹਨਾਂ ਤੋਂ ਬਿਨਾਂ ਨਾ ਕਦੇ ਕੋਈ ਸਟੇਟ ਨੇ ਤਰੱਕੀ ਕੀਤੀ ਆ, ਨਾ ਕਦੇ ਕਿਸੇ ਦੇਸ਼ ਨੇ ਤਰੱਕੀ ਕੀਤੀ ਆ। ਦੋਨੇ ਆਪਣਾ ਖੂਨ ਪਸੀਨਾ ਵਹਾ ਕੇ ਦੇਸ਼ ਦੀ ਤਰੱਕੀ 'ਚ ਯੋਗਦਾਨ ਪਾਉਂਦੇ ਆ, ਮਜ਼ਦੂਰ ਤੇ ਕਿਸਾਨ। ਦੋਨਾਂ ਲਈ aam adami party 24 ਘੰਟੇ ਸੇਵਾ 'ਚ ਹਾਜ਼ਰ ਆ। ਔਰ ਅੱਜ ਮੈਂ ਮਜ਼ਦੂਰ ਡੇ ਤੇ ਜਿੱਥੇ ਮਜ਼ਦੂਰਾਂ ਨੂੰ ਪਰਮਾਤਮਾ ਅੱਗੇ ਇਹ ਅਰਦਾਸ ਕਰਦਾ ਕਿ ਇਹਨਾਂ ਦੀ ਮਜ਼ਦੂਰੀ ਛੁਡਾ ਕੇ ਇਹਨਾਂ ਨੂੰ ਵੀ ਸਾਡੇ ਤਰ੍ਹਾਂ ਆਮ ਨਾਗਰਿਕ ਦੀ ਖਾਤੇ 'ਚ ਪਾ, ਤਾਂ ਕਿ ਇਹ ਵੀ ਆਪਣੇ ਬੱਚੇ ਦੀ ਤੇ ਆਪਣੀ ਵਧੀਆ ਪਰਵਰਿਸ਼ ਕਰਨ।
ਸਰ, ਕਿਸਾਨਾਂ ਨੂੰ ਸੰਭੂ ਬਾਰਡਰ ਤੇ ਬੈਠੇ ਨੂੰ ਕਿੰਨੇ ਮਹੀਨੇ ਬੀਤ ਚੁੱਕੇ ਹਨ, ਪਰ ਉਹਨਾਂ ਬਾਰੇ ਕੋਈ ਟਸ ਤੋਂ ਮਸ ਨਹੀਂ ਕੇਂਦਰ ਸਰਕਾਰ ਹੋਈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਕੇਂਦਰ ਦੀਆਂ ਹਮੇਸ਼ਾ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਰਸੂਖ ਰਿਹਾ। ਪੰਜਾਬ ਨੂੰ ਕਦੇ ਕੇਂਦਰ ਨਹੀਂ ਚਾਹੁੰਦੀ ਵੀ ਕਦੇ ਤਰੱਕੀ ਕਰੇ ਪੰਜਾਬ। ਇਸ ਕਰਕੇ 8000 ਕਰੋੜ ਰੁਪਈਆ ਰੋਕੀ ਬੈਠੀ ਹੈ ਸਾਡਾ। ਇਹ ਜਿਸ ਦਿਨ ਲੋਕਾਂ ਨੇ ਆ 13-0 ਕਰਕੇ ਇੱਥੋਂ ਭੇਜਿਆ ਇਹਨਾਂ ਬਾਕੀ ਪਾਰਟੀਆਂ ਨੂੰ, ਉਸ ਦਿਨ ਜਦੋਂ ਹੋ ਜਾਣਾ 13-0, ਉਸ ਦਿਨ ਭਗਵੰਤ ਮਾਨ ਨੇ ਬਣ ਜਾਣਾ ਹੀਰੋ, ਮੋਦੀ ਨੇ ਹੋਣਾ ਜ਼ੀਰੋ, ਫੇਰ ਕੇਂਦਰ ਦੀ ਸਰਕਾਰ ਨੂੰ ਅਕਲ ਆਉਣੀ ਆ।
ਅਕਾਲੀ ਦਲ ਵਾਲੇ ਕਹਿ ਰਹੇ ਨੇ ਵੀ ਰਣਜੀਤ ਢਿੱਲੋਂ ਜੀ ਇੱਕ ਅਕਾਲੀ ਦਲ ਦਾ ਇਕੱਲਾ ਹੀ ਬੱਬਰ ਸ਼ੇਰ ਆ, ਜਿਹਦੇ ਮੂਹਰੇ ਤਿੰਨ ਕਾਂਗਰਸੀ ਨੇ ਜੀ।
ਦੇਖੋ, ਗੱਲ ਸੁਣ ਲਓ, ਬੱਬਰ ਸ਼ੇਰ ਪੁੱਛੋ ਬਗੈਰ। ਉਹ ਬੱਬਰ ਸ਼ੇਰ ਕੀ ਕਰਨਾ ਵਾ ਜਿਹਨੂੰ ਅੱਜ ਲੋਕ ਪਸੰਦ ਨਾ ਕਰਦੇ ਹੋਣ? ਬੱਬਰ ਸ਼ੇਰ ਤਾਂ ਇਹ ਹੁੰਦਾ ਵੀ ਬਾਕੀਆਂ ਦੀ ਰਾਖੀ ਕਰੂਗਾ ਇਹ ਜੰਗਲ ਦੀ ਪੂਰੇ ਦੀ। ਉਹਨਾਂ ਨੂੰ ਆਪ ਤਾਂ ਕੋਈ ਪਸੰਦ ਨਹੀਂ ਕਰ ਰਿਹਾ ਅਕਾਲੀਆਂ ਨੂੰ, ਹੁਣ ਆਪੇ ਹੀ ਬੱਬਰ ਸ਼ੇਰ ਬਣਾਈ ਜਾਓ ਤੇ ਅਸੀਂ ਉਹਦੇ 'ਚ ਕੀ ਕਰ ਸਕਦੇ ਹਾਂ?
ਤੁਹਾਨੂੰ ਲੱਗਦਾ ਵੀ raja warring ਦੇ ਆਉਣ ਨਾਲ ਤੁਹਾਨੂੰ ਕਿਤੇ ਨਾ ਕਿਤੇ ਵੋਟ ਦੇ ਵਿੱਚ ਨੁਕਸਾਨ ਹੋ ਸਕਦਾ?
ਕੋਈ ਫਰਕ ਨਹੀਂਗਾ। raja warring ਨੂੰ ਲੋਕਾਂ ਨੇ ਗਿੱਦੜਬਾਹੇ ਜਾ ਕੇ ਥੋੜਾ ਕੰਮ ਕਰਾਉਣ ਜਾਇਆ ਕਰਨਾ, 180 ਕਿਲੋਮੀਟਰ ਜਾਣ। ਲੱਭਿਆ ਤਾਂ ਇਹਨਾਂ ਦਾ ਪਹਿਲਾਂ 10 ਸਾਲ ਬਿੱਟੂ ਨਹੀਂ। ਇਹ congress ਦੀ ਕਲਚਰ ਬਣ ਚੁੱਕਿਆ, ਲੋਕ ਜਾਣਦੇ ਆ। ਅੱਜ 92 ਮੈਂਬਰ ਚੁਣ ਕੇ ਵਿਧਾਨ ਸਭਾ 'ਚ ਤਾਂ ਹੀ ਭੇਜੇ ਸੀ ਇਹਨਾਂ ਨੂੰ ਦੱਸਣ ਲਈ ਵੀ ਲੀਡਰੀ ਸੇਵਾ ਨਾਲ ਹੁੰਦੀ ਹੈ, ਨਾਮ ਨਾਲ ਨਹੀਂ ਹੁੰਦੀ। ਨਾਲੇ ਲੀਡਰੀ ਦਾ ਕੋਈ ਧੰਦਾ ਨਹੀਂਗਾ, ਸੇਵਾ ਵਾ, ਲੀਡਰੀ ਦਾ ਨਾਮ ਆ ਸੇਵਾ।
ਲੁਧਿਆਣੇ ਦੇ ਵਿੱਚ ਅਸੀਂ ਦੇਖਿਆ ਮਾਲ ਵਿਭਾਗ ਦੇ ਵਿੱਚ ਭ੍ਰਿਸ਼ਟਾਚਾਰ ਬਹੁਤ ਵੱਡੇ ਪੱਧਰ ਤੇ ਹੋ ਰਿਹਾ ਜੀ।
ਦੇਖੋ ਗੱਲ
ਜਿਹੜੀ ਐਨਓਸੀ ਹੈ, ਉਹ ਲੋਕ ਕਹਿ ਰਹੇ ਨੇ ਵੀ ਭਗਵੰਤ ਮਾਨ ਨੇ ਇੱਕ ਟਵੀਟ ਕਰ ਦਿੱਤਾ ਐਨਓਸੀ ਬਾਰੇ, ਪਰ ਉਹ ਲਾਗੂ ਨਹੀਂ ਹੋਈ ਅਜੇ।
ਦੇਖੋ, ਅਸੀਂ ਹਰ ਪਾਲਿਸੀ ਨੂੰ ਇਹਨਾਂ ਤਰ੍ਹਾਂ ਨਹੀਂ ਕਰਨਾ ਵੀ ਕਾਗਜ਼ਾਂ 'ਚ ਕੀਤੀ ਤੇ ਕਾਗਜ਼ਾਂ, ਕੱਲੀ ਕੱਲੀ ਚੀਜ਼ ਨੂੰ, ਤਾਂ ਕਿ ਪੰਜਾਬੀਆਂ ਨੂੰ ਜਾਂ ਪੰਜਾਬ ਨੂੰ, ਪੰਜਾਬ ਦੇ ਲੋਕਾਂ ਨੂੰ ਕਿਸੇ ਚੀਜ਼ ਦੀ ਤਕਲੀਫ ਨਾ ਹੋਵੇ। ਜਦੋਂ ਚਾਲੂ ਹੋਵੇ, ਚਾਹੇ 2 ਦਿਨ ਲੇਟ ਕਰੋ, ਪਰ ਕਰੋ ਪੂਰਾ ਕਾਗਜ਼ੀ ਪੱਤਰੀ ਔਰ ਲੋਕਾਂ ਨੂੰ ਜਵਾਬਦੇਹੀ ਕੰਮ ਹੋਵੇ ਤੁਹਾਡਾ।
ਕਿੰਨੇ ਕਿੰਨੇ ਸਮੇਂ ਤੱਕ ਸਰ ਐਨਓਸੀ ਲਾਗੂ ਹੋ ਜੂਗੀ?
ਆਹ ਦੇਖਿਓ ਹੁਣ ਤੁਸੀਂ, ਆ lok sabha election ਖਤਮ ਹੋਣ ਜਦੋਂ ਹੀ ਚਾਲੂ ਹੋ ਜਾਣੀ।
ਕਿਉਂਕਿ ਐਨਓਸੀ ਦੇ ਨਾਂ ਤੇ ਜ਼ਿਮੀਂਦਾਰਾਂ ਦੀ, ਕਿਸਾਨਾਂ ਦੀ ਵੱਡੇ ਪੱਧਰ ਤੇ ਤਹਿਸੀਲਾਂ ਦੇ ਵਿੱਚ ਲੁੱਟ ਹੋ ਰਹੀ ਹੈ ਜੀ।
ਬਿਲਕੁਲ ਨਹੀਂ, ਇਸ ਕੰਮ ਤੇ ਸਾਡੀ ਭਰਪੂਰ ਨਿਗਾਹ ਵਾ। ਜੇ ਕੋਈ ਮੋਰੀ ਵਾਲਾ ਪੈਸਾ ਵੀ ਕਰਪਸ਼ਨ ਕਰੂਗਾ, ਉਹਨੂੰ ਉਹਦੀ ਜਗ੍ਹਾ ਤੇ ਹਵਾਲਾਤ ਆ ਬਸ।
ਸਿੱਖਿਆ ਦੇ ਖੇਤਰ 'ਚ ਆਮ ਪਾਰਟੀ ਕੀ ਕਰ ਰਹੀ ਹੈ ਜੀ?
ਬਹੁਤ ਵਧੀਆ ਕੰਮ ਕਰ ਰਹੀ ਹੈ। ਦੇਖੋ ਕਿੱਡੇ ਕਿੱਡੇ ਸਕੂਲ ਖੋਲ ਰਹੀ ਹੈ, ਗੌਰਮੈਂਟ ਸਕੂਲ। ਅੱਜ ਇਹ ਪੋਜੀਸ਼ਨ ਆ ਗਈ ਵੀ ਗੌਰਮੈਂਟ ਸਕੂਲਾਂ 'ਚ ਐਡਮਿਸ਼ਨ ਲੈਣ ਲਈ ਲੋਕੀ ਅੱਗੇ ਜਾਂਦੇ ਜੀ, ਆ ਜੀ ਫਲਾਣਾ ਇੰਗਲਿਸ਼ ਸਕੂਲ ਆ। ਆ ਮੇਰੇ ਕੋਲ 10 ਸਿਫਾਰਸ਼ਾਂ ਆਈਆਂ ਨੇ ਵੀ ਉਹ ਭੋਲਾ ਜੀ ਦੇ ਹਲਕੇ ਦੇ ਵਿੱਚ ਸਕੂਲ ਖੁੱਲਿਆ ਵਾ, ਮੁੱਖ ਮੰਤਰੀ ਸਾਹਿਬ ਉਦਘਾਟਨ ਕਰਕੇ ਗਏ ਆ, ਵੀ ਸਾਡੇ ਬੱਚੇ ਨੂੰ ਉੱਥੇ ਪਾਓ। ਇਹੋ ਜਿਹਾ ਸਮਾਂ ਆ ਜਾਣਾ, ਹੋਰ ਰੁਕ ਜਾਓ ਸਾਲ, ਲੋਕਾਂ ਨੇ ਪ੍ਰਾਈਵੇਟ ਸਕੂਲਾਂ 'ਚੋਂ ਬੱਚੇ ਹਟਾ ਕੇ ਗੌਰਮੈਂਟ ਸਕੂਲ 'ਚ ਪਾਇਆ ਕਰਨੇ ਆ।
ਮੁਹੱਲਾ ਕਲੀਨਿਕਾਂ ਦੇ ਵਿੱਚ ਲੋਕ ਕਹਿ ਰਹੇ ਨੇ ਵੀ ਦਵਾਈਆਂ ਦੀ ਬਹੁਤ ਘਾਟ ਆ ਰਹੀ ਹੈ ਜੀ।
ਇਹ ਤਾਂ ਹੁਣ ਆਪਾਂ, ਤੁਸੀਂ ਮੇਰੇ ਨਾਲ ਹੁਣ ਇੰਟਰਵਿਊ ਕਰ ਰਹੇ ਹੋ, ਮੇਰੇ ਹਲਕੇ 'ਚ 7 ਖੁੱਲੇ ਆ, ਅਜੇ ਟਾਈਮ ਨਹੀਂ ਹੋਇਆ ਬੰਦ ਹੋਣ ਦਾ। ਸੱਤਾਂ 'ਚੋਂ ਕਿਸੇ ਦੇ ਚਲੋ ਇੱਕ MBBS doctor, ਤੇ ਜਿਹੜਾ ਦੁਕਾਨਾਂ ਦੇ ਦਵਾਈਆਂ ਵਾਲੀ ਦੁਕਾਨ ਤੇ ਦਵਾਈ ਨਹੀਂ ਹੁੰਦੀ, ਉਹ ਉਦੋਂ ਵਧੀਆ ਦਵਾਈ ਮੁਹੱਲਾ ਕਲੀਨਿਕਾਂ 'ਚ ਪਈ ਆ।
ਹੁਣ ਲੋਕਾਂ ਨੇ ਹਾੜੀ ਦਾ ਸੀਜ਼ਨ ਆ, ਕਣਕ ਵੱਢ ਚੁੱਕੇ ਨੇ, ਕੀ ਪ੍ਰਦੂਸ਼ਣ ਬਾਰੇ ਤੁਹਾਡੀ ਜਿਹੜੀ ਸਰਕਾਰ ਆ ਕੁਛ ਕਰ ਰਹੀ ਆ?
ਦੇਖੋ, ਗੱਲ ਸੁਣੋ, ਪੋਲੂਸ਼ਨ ਇੱਕ ਸਾਡੀ ਸਰਕਾਰ ਦਾ ਇੱਕ ਸਿਸਟਮ ਆ, ਸਰਦਾਰ ਭਗਵੰਤ ਸਿੰਘ ਮਾਨ ਇਹਦੇ ਤੇ ਬਹੁਤ ਬਰੀਕੀ ਨਾਲ ਕੰਮ ਕਰ ਰਹੇ ਆ ਵੀ ਕਿਵੇਂ ਇਹ ਜਿਹੜਾ ਆਪਣੀ ਕਣਕ ਦਾ ਪਰਾਲੀ ਸਾੜਨ ਤੋਂ ਬਾਅਦ ਜਿਹੜਾ ਪੋਲਿਊਸ਼ਨ ਲੋਕਾਂ ਦੀ ਜਾਨ ਮਾਲ ਲਈ ਨੁਕਸਾਨ ਕਰਦਾ ਵਾ, ਉਹਨੂੰ ਕਿਵੇਂ ਸਾਂਭਿਆ ਜਾਵੇ। ਤੁਸੀਂ ਪਿਛਲੇ ਸਾਲ ਦੇਖਿਆ ਹੋਣਾ ਕਿੰਨੀ ਪਰਾਲੀ ਦੀਆਂ ਗੱਠਾਂ ਬਣੀਆਂ, ਪਹਿਲੀ ਵਾਰ ਹੋਈਆਂ।
ਹਾਂਜੀ,
ਇੱਦਾਂ ਹੀ ਹੁਣ ਲੋਕ, ਕਿਸਾਨ ਵੀ ਜਾਗ ਚੁੱਕਿਆ, ਕਿਸਾਨ ਨੂੰ ਵੀ ਪਤਾ ਵੀ ਆਹ ਚੀਜ਼ ਦਾ ਨਫਾ ਵਾ, ਇਹਦਾ ਨੁਕਸਾਨ ਆ।
ਕਿ ਆਉਣ ਵਾਲੇ ਸਮੇਂ ਦੇ ਵਿੱਚ ਲੁਧਿਆਣੇ ਦੇ ਵਿੱਚ ਜਿਹੜਾ ਨਵੀਨੀਕਰਨ ਆ ਉਹ ਕੀਤਾ ਜਾਊਗਾ ਜੀ?
ਬਿਲਕੁਲ ਬਿਲਕੁਲ, 100% ਕੀਤਾ ਜਾਊਗਾ। ਅਸੀਂ ਲੋਕਾਂ 'ਚ ਜਾਂਦੇ ਹੀ ਇਸੇ ਕਰਕੇ ਆ।
ਜਿਵੇਂ ਕਿ ਅਸੀਂ ਦੇਖਿਆ ਸੇਵਾ ਸੈਂਟਰਾਂ ਦੇ ਵਿੱਚ ਅੱਗੇ ਲੋਕਾਂ ਦੀਆਂ ਲਾਈਨਾਂ ਲੱਗਦੀਆਂ ਹੁੰਦੀਆਂ ਸਨ, ਪਰ ਜਦੋਂ ਤੋਂ ਇਹ ਸਕੀਮਾਂ ਲਾਗੂ ਕੀਤੀਆਂ ਗਈਆਂ ਨੇ ਤਾਂ ਲੋਕ ਕਿਤੇ ਨਾ ਕਿਤੇ ਜਾ ਕੇ ਉਹ ਲਾਈਨਾਂ ਸਾਨੂੰ ਹੁਣ ਨਜ਼ਰ ਨਹੀਂ ਆ ਰਹੀ ਹੈ। ਇਹਦੇ ਵਾਸਤੇ ਤੁਸੀਂ ਕੀ ਕੀਤਾ ਜੀ?
ਦੇਖੋ, ਰਾਹਤ ਆ ਜਦੋਂ ਆਪਾਂ ਲੋਕਾਂ ਦੇ ਵਿੱਚ, ਸਭ ਨਾਲੋਂ ਪਹਿਲੀ ਗੱਲ ਤਾਂ ਜ਼ਮੀਨੀ ਲੈਵਲ ਜਿਹੜਾ ਮੈਂ ਕਿਹਾ, ਜਦੋਂ ਲੀਡਰ ਜ਼ਮੀਨੀ ਲੈਵਲ ਤੋਂ ਉੱਠਿਆ ਹੋਵੇ ਉਹਨੂੰ ਸਾਰਾ ਪਤਾ ਹੁੰਦਾ। ਇਹ ਨਹੀਂ ਹੈਗਾ ਵੀ ਲੀਡਰ ਸੋਨੇ ਦਾ ਚਮਚ ਲੈ ਕੇ ਬਣ ਗਿਆ ਤੇ ਉਹਨੂੰ ਕੀ ਪਤਾ ਗਰੀਬੀ ਕੀ ਹੁੰਦੀ ਹੈ ਜਾਂ ਕਿਸੇ ਦੀ ਮਜਬੂਰੀ ਕੀ ਹੁੰਦੀ ਹੈ ਜਾਂ ਕਿਸੇ ਨੂੰ ਆਰਾਮ ਦੇਣਾ ਕੀ ਚੀਜ਼ ਹੁੰਦੀ ਆ। ਉਹ ਤਾਂ ਆਪ ਹੀ ਆਰਾਮ ਪਸੰਦ ਹੁੰਦੇ ਆ, ਆਪ ਹੀ ਆਰਾਮ ਕਰਕੇ 4.75 ਸਾਲ ਬਾਅਦ ਫੇਰ ਆ ਜਾਂਦੇ ਆ।
ਕੀ ਤੁਹਾਨੂੰ ਲੱਗਦਾ ਲੋਕ ਸਭਾ ਦੀ ਇਲੈਕਸ਼ਨ ਤੋਂ ਪਹਿਲਾਂ ਕੇਜਰੀਵਾਲ ਜੀ ਬਾਹਰ ਆ ਜਾਣਗੇ?
ਦੇਖੋ, ਬਾਹਰ ਅਸੀਂ ਤਾਂ ਕਹਿੰਦੇ ਆ ਮਹਾਰਾਜ ਕਰੇ ਸਵੇਰੇ ਹੀ ਆ ਜਾਣ, ਪਰ ਉਹ ਐਸਾ ਜੁਝਾਰੂ ਅੰਦੋਲਨ ਦੇ ਵਿੱਚੋਂ ਨਿਕਲਿਆ ਹੋਇਆ ਇਨਸਾਨ ਆ, ਉਹਨੂੰ ਕੋਈ ਇਸ ਗੱਲ ਦੇ ਨਾਲ ਨਹੀਂ ਗਾ। ਉਹ ਤਾਂ ਕੱਲ੍ਹ ਵੀ ਸਰਦਾਰ ਭਗਵੰਤ ਸਿੰਘ ਮਾਨ ਮਿਲ ਕੇ ਆਇਆ, ਸਾਰਾ ਪੁੱਛਿਆ ਪੰਜਾਬ ਦੇ ਕਿੱਦਾਂ ਇਲੈਕਸ਼ਨ ਚੱਲ ਰਹੇ ਆ, ਤਕੜੇ ਹੋ ਕੇ ਕਰੋ, ਵਲੰਟੀਅਰਾਂ ਨੂੰ ਸਾਰਿਆਂ ਨੂੰ ਆਸ਼ੀਰਵਾਦ ਅੰਦਰ ਬੈਠੇ ਵੀ ਦੇ ਰਹੇ ਆ। ਨਾਲੇ ਕੇਜਰੀਵਾਲ ਨੂੰ ਬੰਦ ਕਰ ਸਕਦੇ, ਉਹਦੀ ਸੋਚ ਨੂੰ ਕਿਵੇਂ ਬੰਦ ਕਰ ਲੂਗੇ? ਸਾਰੇ ਤਾਂ ਕੇਜਰੀਵਾਲ ਬਣੇ ਫਿਰਦੇ ਆ, ਦੇਖੋ ਝਾੜੂ ਗਲ 'ਚ ਪਾਈ ਫਿਰਦੇ ਆ ਤੇ ਸਾਰਾ ਕੁਛ ਸੇਵਾ ਭਾਵਨਾ ਨਾਲ ਕਰਦੇ ਫਿਰਦੇ ਆ। ਹਰ ਬੰਦਾ ਕੇਜਰੀਵਾਲ ਬਣ ਕੇ ਕੰਮ ਕਰ ਰਿਹਾ ਵਾ।
ਤੁਹਾਨੂੰ ਕੀ ਲੱਗਦਾ ਵੀ ਤੁਹਾਡਾ ਮੁਕਾਬਲਾ ਰਵਨੀਤ ਬਿੱਟੂ ਨਾਲ ਆ ਜਾਂ raja warring ਨਾਲ ਆ ਜੀ?
ਦੇਖੋ, ਮੁਕਾਬਲਾ ਲੋਕਾਂ ਦੇ ਹੱਥ ਆ, ਜਿਹਨੂੰ ਮਾਲਕ ਨੇ ਵਡਿਆਈ ਦੇਣੀ ਆ ਉਹਨੂੰ ਇਹ ਮਿਲਣੀ ਆ, ਇਹ ਮਾਲਕ ਦੇ ਹੱਥ ਆ। ਮੁਕਾਬਲਾ ਕਿਸੇ ਨਾਲ ਨਹੀਂ ਮੈਂ ਕਹਿੰਦਾ, ਪਰ ਇਹ ਜ਼ਰੂਰ ਆ ਮੈਂ ਆਪਣੇ ਕੰਮਾਂ ਦੇ ਕੀਤੇ ਹੋਏ 2 ਸਾਲ ਹਲਕਾ ਸੈਂਟਰ ਦੀ ਸੇਵਾ ਦੇ ਆਧਾਰ ਤੇ ਵੋਟਾਂ ਮੰਗਦਾ। ਇਹਨਾਂ ਨੇ ਕਿਸੇ ਨੇ ਬਾਬੇ ਨਾਨਕ ਦਾ ਪੰਜਾ ਕਹਿਤਾ ਤੇ ਕਿਸੇ ਨੇ ਕਹਿਤਾ ਰਾਹੁਲ ਗਾਂਧੀ ਨੇ, ਬਿੱਟੂ ਕਹਿੰਦਾ ਮੈਨੂੰ ਪੱਗ ਰਾਹੁਲ ਗਾਂਧੀ ਨੇ ਕਿਹਾ ਵਾ ਵੀ ਬੰਨ। ਸਿੱਖ ਤਾਂ ਪੱਗ ਆਪ ਹੀ ਬੰਨ੍ਹਦਾ ਵਾ, ਰਾਹੁਲ ਗਾਂਧੀ ਨੂੰ ਪੱਗ ਦੇ ਬਾਰੇ ਕੀ ਆ? ਉਹਨਾਂ ਨੇ ਤਾਂ 84 'ਚ ਸਿੱਖਾਂ ਦੀਆਂ ਪੱਗਾਂ ਲਹਾਈਆਂ ਨੇ।
ਤੁਹਾਨੂੰ ਲੱਗਦਾ ਵੀ raja warring ਦੇ ਲੇਟ ਆਉਣ ਕਾਰਨ ਉਹਨਾਂ ਦੀ ਵੋਟ ਬੈਂਕ ਨੂੰ ਘਾਟਾ ਪਊਗਾ?
ਦੇਖੋ, ਮੈਨੂੰ ਇਸ ਗੱਲ ਦਾ ਕੋਈ ਇਹਦੇ ਬਾਰੇ ਗਿਆਨ ਨਹੀਂਗਾ, ਘਾਟਾ ਪਊਗਾ ਵਾਧਾ ਪਊਗਾ। ਉਹ ਇੰਨਾ ਜ਼ਰੂਰ ਲੋਕ ਜਾਣਦੇ ਆ, ਜਦੋਂ ਅੱਜ ਲੋਕਾਂ 'ਚ ਜਾਈਦਾ ਬਈ ਇਹ ਵੀ ਟੀਮ ਆ, BJP ਤੇ congress, ਇਹਨਾਂ ਦੋਨਾਂ ਦੇ ਇੱਕੋ ਜਿਹੇ ਏਜੰਡੇ ਆ, ਇੱਕੋ ਜਿਹਾ ਇਹਨਾਂ ਦਾ ਜੁਮਲੇਬਾਜ਼ੀ ਆ, ਇਸ ਕਰਕੇ ਇਹਨਾਂ ਦੇ ਬਾਰੇ ਨਹੀਂ ਕਿਹਾ ਜਾ ਸਕਦਾ।
ਅਖੀਰ 'ਚ ਸਾਡੇ ਵੋਟਰਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਇਹੀ ਕਹਿੰਦੇ ਆ ਵੀ ਆਓ, ਇੱਕ ਤਾਂ ਸਭ ਨਾਲੋਂ ਪਹਿਲਾਂ ਆਪਣੀ ਵੋਟ ਦਾ, ਮਤ ਦਾ ਇਸਤੇਮਾਲ ਕਰੋ। ਵੋਟ ਦਾ ਇਸਤੇਮਾਲ ਕਰੋਗੇ, ਵੋਟ ਜਿਹਨੂੰ ਵੀ ਪਾਉਣੀ ਆ ਉਹਨੂੰ ਦੇਖ ਕੇ ਪਾਓ ਬਈ ਜਿਹੜਾ ਬੰਦਾ ਤੁਹਾਡੇ ਕੰਮ ਕਰ ਸਕੇ, ਤੁਹਾਡੇ ਸ਼ਹਿਰ ਦਾ ਕੋਈ ਸਵਾਰ ਸਕੇ, ਤੁਹਾਡੇ ਪੰਜਾਬ ਦਾ ਕੋਈ ਸਵਾਰ ਸਕੇ, ਤੁਹਾਡੇ ਦੇਸ਼ ਦਾ ਕੋਈ ਸਵਾਰ ਸਕੇ, ਉਸ ਬੰਦੇ ਨੂੰ ਵੋਟ ਪਾਓ ਔਰ ਵੱਧ ਤੋਂ ਵੱਧ VOTING ਕਰਕੇ, ਵੱਧ ਤੋਂ ਵੱਧ ਮਤ ਦਾ ਦਾਨ ਕਰਕੇ ਲੋਕਤੰਤਰ ਨੂੰ ਮਜ਼ਬੂਤ ਕਰੋ।
ਇਹ ਸਨ ਆਮ ਆਦਮੀ ਦੇ ludhiana ਤੋਂ ਲੋਕ ਸਭਾ ਦੇ ਉਮੀਦਵਾਰ ਅਸ਼ੋਕ ਪਰਾਸਰ ਪੱਪੀ ਜੀ, ਜਿਨ੍ਹਾਂ ਨੇ ਕਿ ਅੱਜ ਸਾਡੇ ਨਾਲ ਗੱਲ ਕੀਤੀ, ਜਿੱਥੇ ਉਹਨਾਂ ਨੇ ਵੋਟਰਾਂ ਨੂੰ ਇੱਕ ਮੈਸੇਜ ਦਿੱਤਾ, ਉੱਥੇ ਹੀ ਉਹਨਾਂ ਨੇ ਲੁਧਿਆਣੇ ਦੇ ਉਹ ਮੁੱਦੇ ਵੀ ਸਾਨੂੰ ਦੱਸੇ ਤੇ ਲੁਧਿਆਣੇ ਦੇ ਪਹਿਲ ਦੇ ਆਧਾਰ ਤੇ ਜਿਹੜੇ ਕੰਮ ਕਰਨ ਵਾਲੇ ਨੇ ਉਹ ਵੀ ਉਹਨਾਂ ਨੇ ਦੱਸੇ, ਤੇ ਜਿੱਥੇ ਉਹਨਾਂ ਨੇ ਚਿੱਟੇ ਦੀ ਗੱਲ ਕੀਤੀ ਉੱਥੇ ਹੀ ਉਹਨਾਂ ਨੇ ਕਿਸਾਨਾਂ ਦੀ ਵੀ ਗੱਲ ਕੀਤੀ, ਉੱਥੇ ਹੀ ਉਹਨਾਂ ਨੇ ਅੱਜ ਮਜ਼ਦੂਰ ਡੇ ਤੇ ਮਜ਼ਦੂਰਾਂ ਦੀ ਵੀ ਗੱਲ ਕੀਤੀ। ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਇਹਨਾਂ ਨੇ ਦੱਸਿਆ ਵੀ ਮਜ਼ਦੂਰਾਂ ਦੇ ਪੱਖੀ ਵੀ ਸਾਡੇ ਕੰਮ ਆਮ ਪਾਰਟੀ ਸਰਕਾਰ ਕਰੇਗੀ, ਜਿੱਥੇ ਮਜ਼ਦੂਰਾਂ ਦੇ ਪੱਖ ਦੇ ਕੰਮ ਕਰੇਗੀ ਉੱਥੇ ਹੀ ਕਿਸਾਨਾਂ ਦੇ ਕੰਮ ਕਰੇਗੀ। ਇਹ ਹੁਣ ਜਿਹੜਾ ਆਉਣ ਵਾਲਾ ਵਾ 4 ਤਰੀਕ ਆ, ਆਉਣ ਵਾਲੀ 4 ਤਰੀਕ ਹੀ ਦੱਸੀ ਗਈ ਵੀ ਜਿਹੜੇ ਵੱਖ-ਵੱਖ ਕੈਂਡੀਡੇਟ ਨੇ ਆਪਦੇ ਜ਼ੋਰ ਅਜ਼ਮਾਇਸ਼ ਕਰ ਰਹੇ ਨੇ, ਕੀ ਉਹਨਾਂ ਦੇ ਕੰਮਾਂ ਨੂੰ ਦੇਖਦੇ ਉਹਨਾਂ ਨੂੰ ਵੋਟ ਪਵੇਗੀ ਜਾਂ ਲੋਕਾਂ ਦੇ ਜਿਹੜੇ ਰਾਹ ਹੋਰ ਕਿਸੇ ਪਾਸੇ ਨੂੰ ਜਾਣਗੇ। ਮਿਹਰਬਾਨੀ, thank you.